ਜੇਕਰ ਤੁਹਾਡਾ ਬੱਚਾ ਵਿਦੇਸ਼ ਵਿੱਚ ਪੜ੍ਹ ਰਿਹਾ ਹੈ ਜਾਂ ਤੁਸੀਂ ਕਿਸੇ ਕਾਰਨ ਕਰਕੇ ਆਪਣੇ ਅਜੀਜ਼ਾਂ ਨੂੰ ਪੈਸੇ ਭੇਜਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਇੱਕ ਰਿਪੋਰਟ ਅਨੁਸਾਰ ਭਾਰਤੀ ਪਰਿਵਾਰਾਂ ਨੂੰ ਵਿਦੇਸ਼ ਵਿੱਚ ਪੈਸੇ ਭੇਜਦੇ ਸਮੇਂ ਲੁਕਵੇਂ ਬੈਂਕ ਚਾਰਜ ਅਤੇ ਮਹਿੰਗੀਆਂ ਐਕਸਚੇਂਜ ਦਰਾਂ ਕਾਰਨ ਹਰ ਸਾਲ ਲਗਭਗ 1700 ਕਰੋੜ ਰੁਪਏ, ਲਗਭਗ 200 ਮਿਲੀਅਨ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਇਹ ਨੁਕਸਾਨ ਇੰਨਾ ਛੁਪਿਆ ਹੁੰਦਾ ਹੈ ਕਿ ਲੋਕਾਂ ਨੂੰ ਇਸ ਦਾ ਅਹਿਸਾਸ ਵੀ ਨਹੀਂ ਹੁੰਦਾ। ਜੇਕਰ ਤੁਸੀਂ ਰਵਾਇਤੀ ਬੈਂਕਿੰਗ ਪ੍ਰਣਾਲੀ ਰਾਹੀਂ ਵੀ ਫੰਡ ਟ੍ਰਾਂਸਫਰ ਕਰਦੇ ਹੋ, ਤਾਂ ਇਹ ਖਬਰ ਤੁਹਾਡੇ ਹੋਸ਼ ਉਡਾ ਸਕਦੀ ਹੈ। 2024 ਵਿੱਚ ਭਾਰਤੀ ਪਰਿਵਾਰਾਂ ਨੂੰ ਬੱਚਿਆਂ ਦੀ ਸਿੱਖਿਆ ਲਈ ਵਿਦੇਸ਼ ਵਿੱਚ ਪੈਸੇ ਭੇਜਦੇ ਸਮੇਂ ਲਗਭਗ 1700 ਕਰੋੜ ਰੁਪਏ ਦਾ ਨੁਕਸਾਨ ਹੋਇਆ। ਇਹ ਗੱਲ ਰੈੱਡ ਸੀਰ ਸਟ੍ਰੈਟਜੀ ਕੰਸਲਟੈਂਟਸ ਅਤੇ ਗਲੋਬਲ ਪੇਮੈਂਟ ਕੰਪਨੀ ਵਾਈਜ਼ ਦੀ ਇੱਕ ਰਿਪੋਰਟ ਵਿੱਚ ਸਾਹਮਣੇ ਆਈ ਹੈ। ਵਾਈਜ਼ ਇੱਕ global cross border payment company ਹੈ, ਭਾਵ ਇਹ ਕੰਪਨੀ ਇੱਕ ਦੇਸ਼ ਤੋਂ ਦੂਜੇ ਦੇਸ਼ ਵਿੱਚ ਪੈਸੇ ਭੇਜਣ ਦਾ ਕੰਮ ਕਰਦੀ ਹੈ। ਰਿਪੋਰਟ ਅਨੁਸਾਰ ਭਾਰਤ ਤੋਂ ਹਰ ਸਾਲ ਲਗਭਗ 85,000 ਤੋਂ 9,3500 ਕਰੋੜ ਰੁਪਏ, ਲਗਭਗ 10 ਤੋਂ 11 ਬਿਲੀਅਨ ਡਾਲਰ ਵਿਦੇਸ਼ ਭੇਜੇ ਜਾਂਦੇ ਹਨ, ਜਿਸ ਵਿੱਚ 95% ਲੈਣ ਦੇਣ ਰਵਾਇਤੀ ਬੈਂਕਿੰਗ ਪ੍ਰਣਾਲੀ ਰਾਹੀਂ ਕੀਤਾ ਜਾਂਦਾ ਹੈ। ਬੈਂਕ 3 ਤੋਂ 3.5% ਤੱਕ ਦਾ ਐਕਸਚੇਂਜ ਰੇਟ ਮਾਰਕਅਪ ਅਤੇ ਹੋਰ ਬਹੁਤ ਸਾਰੇ ਲੁਕਵੇਂ ਖਰਚੇ ਲੈਂਦੇ ਹਨ। ਜੇਕਰ ਕੋਈ ਪਰਿਵਾਰ ਇੱਕ ਸਾਲ ਵਿੱਚ 30 ਲੱਖ ਰੁਪਏ ਵਿਦੇਸ਼ ਭੇਜਦਾ ਹੈ, ਤਾਂ ਬੈਂਕ ਚਾਰਜ ਅਤੇ ਐਕਸਚੇਂਜ ਰੇਟ ਕਾਰਨ ਉਸ ਨੂੰ 75,000 ਰੁਪਏ ਤੱਕ ਦਾ ਨੁਕਸਾਨ ਹੋ ਸਕਦਾ ਹੈ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਪੈਸੇ ਭੇਜਣ ਵਿੱਚ ਵੀ 2 ਤੋਂ 5 ਦਿਨ ਲੱਗਦੇ ਹਨ। ਔਸਤਨ ਡਿਜੀਟਲ ਤਰੀਕੇ ਨਾਲ ਪੈਸੇ ਭੇਜਣ ਲਈ 5% ਫੀਸ ਲਈ ਜਾਂਦੀ ਹੈ, ਜਦੋਂ ਕਿ ਪੁਰਾਣੀ ਯਾਨੀ ਬੈਂਕ ਆਧਾਰਿਤ ਵਿਧੀ ਨਾਲ ਇਹ ਲਾਗਤ 7% ਤੱਕ ਪਹੁੰਚ ਜਾਂਦੀ ਹੈ। ਸੰਯੁਕਤ ਰਾਸ਼ਟਰ ਦਾ ਟੀਚਾ 2030 ਤੱਕ ਪੈਸੇ ਭੇਜਣ ਦੀ ਲਾਗਤ ਨੂੰ 3% ਤੋਂ ਹੇਠਾਂ ਲਿਆਉਣਾ ਹੈ। ਵਾਈਜ਼ ਕੰਪਨੀ ਦੋਵਾਂ ਦੇਸ਼ਾਂ ਵਿੱਚ ਸਥਾਨਕ ਖਾਤਿਆਂ ਦੀ ਵਰਤੋਂ ਕਰਦੀ ਹੈ, ਜਿਸ ਕਾਰਨ ਪੈਸੇ ਟ੍ਰਾਂਸਫਰ ਕਰਨ ਲਈ ਨਾ ਤਾਂ ਐਕਸਚੇਂਜ ਰੇਟ ਚਾਰਜ ਹੈ ਅਤੇ ਨਾ ਹੀ ਵਾਧੂ ਫੀਸ। ਇਹ ਪ੍ਰਣਾਲੀ ਰਵਾਇਤੀ ਬੈਂਕਾਂ ਨਾਲੋਂ ਤੇਜ਼ ਅਤੇ ਸਸਤੀ ਹੈ। 2024 ਵਿੱਚ ਭਾਰਤ ਅਮਰੀਕਾ ਨੂੰ ਸਭ ਤੋਂ ਵੱਧ ਵਿਦਿਆਰਥੀਆਂ ਨੂੰ ਭੇਜਣ ਵਾਲਾ ਦੇਸ਼ ਬਣ ਗਿਆ। ਅਮਰੀਕਾ, ਯੂਕੇ, ਕੈਨੇਡਾ, ਆਸਟ੍ਰੇਲੀਆ ਅਤੇ ਜਰਮਨੀ ਵਰਗੇ ਦੇਸ਼ਾਂ ਵਿੱਚ 30 ਤੋਂ 35% ਅੰਤਰਰਾਸ਼ਟਰੀ ਵਿਦਿਆਰਥੀ ਭਾਰਤੀ ਹਨ। ਇਹ ਅੰਕੜਾ 10 ਸਾਲ ਪਹਿਲਾਂ ਸਿਰਫ 11% ਸੀ। ਅਨੁਮਾਨ ਲਗਾਇਆ ਗਿਆ ਹੈ ਕਿ 2030 ਤੱਕ ਭਾਰਤੀਆਂ ਦਾ ਵਿਦੇਸ਼ਾਂ ਵਿੱਚ ਸਿੱਖਿਆ ਤੇ ਖਰਚ ਦੁੱਗਣਾ ਹੋ ਜਾਵੇਗਾ। ਅਜਿਹੀ ਸਥਿਤੀ ਵਿੱਚ ਪੈਸਾ ਭੇਜਣ ਦੀ ਪ੍ਰਕਿਰਿਆ ਨੂੰ ਪਾਰਦਰਸ਼ੀ ਅਤੇ ਕਿਫਾਇਤੀ ਬਣਾਉਣਾ ਹੋਰ ਵੀ ਮਹੱਤਵਪੂਰਨ ਹੋ ਗਿਆ ਹੈ।